ਇਸ ਵੀਡੀਓ ਵਿੱਚ ਜੀ ਮੈਂ ਤੁਹਾਨੂੰ Fatehgarh Churiyan Road ਦੇ ਉੱਤੇ ਪੈਂਦੀਆਂ ਪੋਸ਼ ਕਲੋਨੀ ਦਿਖਾਉਣਾ ਚਾਹੁੰਦਾ, ਜੋ ਕਿ ਹੈ Varindavan Gardens. ਇਹ ਜੋ ਸਾਹਮਣੇ ਰੋਡ ਦੇਖ ਰਹੇ ਹੋ, ਇਹ ਹੈ ਜੀ Fatehgarh Churiyan Road. ਇਸ ਰੋਡ ਤੇ ਮੈਂ ਹੁਣ ਟਰਨ ਲੈ ਲਿਆ ਲੈਫਟ, ਤੇ ਇਸ ਰੋਡ ਉੱਤੇ ਸਪਰਿੰਗ ਡੇਲ ਕਰਕੇ ਇੱਕ ਬਹੁਤ ਹੀ ਪਪੂਲਰ ਸਕੂਲ ਵੀ ਹੈਗਾ, ਤੇ ਉਹ ਸਪਰਿੰਗ ਡੇਲ ਤੋਂ ਜਸਟ ਇੱਕ ਡੇਢ ਕਿਲੋਮੀਟਰ ਦੀ ਦੂਰੀ ਤੇ ਲੈਫਟ ਸਾਈਡ ਤੇ ਹੀ Varindavan Gardens ਹੈਗੀ ਕਲੋਨੀ, ਜੋ ਕਿ ਬਹੁਤ ਹੀ ਇੱਕ ਪਪੂਲਰ ਕਲੋਨੀ ਹੈ ਅੰਮ੍ਰਿਤਸਰ ਦੀ। ਡਾਇਰੈਕਟ ਟੈਂਪੂ ਆਉਂਦੇ ਇੱਥੋਂ ਬੱਸ ਸਟੈਂਡ ਤੋਂ, ਸਿੱਧੀ ਅਪਰੋਚ ਹੈ ਜੀ। ਤੇ ਕੋਈ ਭਾਵੇਂ ਰਾਤ ਬਰਾਤੇ ਵੀ ਆਉਣਾ ਹੋਵੇ ਕਿਸੇ ਨੂੰ, ਕੋਈ ਟੈਨਸ਼ਨ ਹੀ ਨਹੀਂ ਹੈ। ਲਾਗੇ ਪੈਟਰੋਲ ਪੰਪ, ਮਾਰਕੀਟ ਸਭ ਕੁਝ ਉਪਲਬਧ ਹੈ। ਆਹ ਰੋਡ ਤੁਸੀਂ ਦੇਖ ਹੀ ਰਹੇ ਹੋ, ਕਾਫੀ ਖੁੱਲ੍ਹਾ ਰੋਡ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਰਾਈਟ ਸਾਈਡ ਤੇ ਆ ਰਿਹਾ ਜੀ ਸਪਰਿੰਗ ਡੇਲ ਸਕੂਲ, ਜਿਹੜਾ ਮੈਂ ਤੁਹਾਨੂੰ ਦੱਸਿਆ। ਉਹਦੇ ਨਾਲ ਹੀ ਸਪਰਿੰਗ ਬਲੋਸਮ ਹੈ ਬੱਚਿਆਂ ਲਈ। ਅੰਮ੍ਰਿਤਸਰ ਦਾ ਬਹੁਤ ਹੀ ਪਪੂਲਰ ਇੱਕ ਸਕੂਲ ਹੈ ਸਪਰਿੰਗ ਡੇਲ, ਉਹ Fatehgarh Churiyan Road 'ਤੇ ਹੀ ਪੈਂਦਾ ਹੈ। ਅਤੇ ਇੱਥੋਂ ਜਿਹੜੀ ਵਰਿੰਦਾਵਨ ਗਾਰਡਨ ਹੈ, ਉਹਦੀ ਦੂਰੀ ਜਸਟ ਇੱਕ ਡੇਢ ਕਿਲੋਮੀਟਰ ਹੀ ਹੈ। ਇਹਦੇ ਨਾਲ ਹੀ ਸਪਰਿੰਗ ਬਲੋਸਮ ਹੈ, ਜੋ ਕਿ ਇਹਨਾਂ ਦੀ ਹੀ ਇੱਕ ਬ੍ਰਾਂਚ ਹੈ ਛੋਟੇ ਬੱਚਿਆਂ ਲਈ। ਇਸ ਵੇਲੇ ਟਾਈਮ ਹੈ ਕੋਈ ਪੰਜ ਕੁ ਵਜੇ ਦਾ, ਲੋਕਾਂ ਨੂੰ ਛੁੱਟੀ ਹੋਈ ਹੋਈ ਹੈ ਅਤੇ ਥੋੜ੍ਹਾ ਰਸ਼ ਤਾਂ ਹੈ ਇਸ ਸਮੇਂ। ਵਰਿੰਦਾਵਨ ਗਾਰਡਨ ਦਾ ਲੈਫਟ ਸਾਈਡ 'ਤੇ ਮੋੜ ਹੈ ਜੀ। ਆਹ ਦੇਖ ਲਓ ਜੀ, ਮੇਨ ਜਿਹੜਾ ਵਰਿੰਦਾਵਨ ਗਾਰਡਨ ਦਾ ਮੋੜ ਸਾਹਮਣੇ ਖੜੀ ਹੈ। ਹੂੰ ਇਹ ਹੈ ਜੀ ਵਰਿੰਦਾਵਨ ਗਾਰਡਨ। ਕਾਫੀ ਖੁੱਲ੍ਹੀ ਸੜਕ ਹੈ ਜਿਹੜੀ ਮੇਨ ਸੜਕ ਹੈ, ਹਾਲਾਂਕਿ ਥੋੜ੍ਹਾ ਬਹੁਤਾ ਰਿਪੇਅਰ ਹੋਈ ਹੋਈ ਹੈ ਲੱਗਦੀ ਹੈ। ਸਾਡਾ ਕੰਮ ਹੈ ਜੀ ਤੁਹਾਨੂੰ ਬਿਲਕੁਲ ਸੱਚਾਈ ਦੱਸਣਾ, ਜੋ ਵੀ ਚੀਜ਼ ਹੈ, ਵਧਾ ਚੜ੍ਹਾ ਕੇ ਕੁਛ ਨਹੀਂ ਦੱਸ ਰਹੇ ਆਪਾਂ। ਅਤੇ ਦੇਖ ਲਓ, ਰੋਡ ਜਿਹੜੀ ਹੈਗੀ ਹੈ ਇਸ ਵੇਲੇ ਰਿਪੇਅਰ ਹੋਈ ਹੋਈ ਹੈ ਬਾਹਰ ਵਾਲੀ, ਅਤੇ ਅੰਦਰਲੀਆਂ ਗਲੀਆਂ ਵੀ ਦਿਖਾਵਾਂਗੇ ਤੁਹਾਨੂੰ। ਕੁਛ ਗਲੀਆਂ ਤਾਂ ਇੰਟਰਲੋਕ ਟਾਇਲ ਦੇ ਨਾਲ ਬਣੀਆਂ ਹੋਈਆਂ, ਜੋ ਕਿ ਠੀਕ ਹੈ ਕਿ ਵਧੀਆ ਹੁੰਦੀਆਂ। ਬਾਰ-ਬਾਰ ਭਰਤੀ ਪੈਣ 'ਤੇ ਤੁਹਾਡਾ ਜਿਹੜਾ ਫਰਸ਼ ਹੈ ਉਹ ਨੀਵਾਂ ਨਹੀਂ ਹੁੰਦਾ। ਇਹ ਵੀ ਕਾਫੀ ਵੱਡੀ ਕਲੋਨੀ ਹੈ ਜੀ ਅੰਮ੍ਰਿਤਸਰ ਦੀ। ਰਹਿਣ ਦੇ ਹਿਸਾਬ ਨਾਲ ਅਗਰ ਤੁਸੀਂ ਰਹਿਣਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਇਲਾਕਾ ਹੈ ਇਹ ਵੀ। ਇਹਦੇ ਅੰਦਰ ਇੱਕ iskcon Temple ਵੀ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਇਸ ਕਲੋਨੀ ਦੇ ਬਾਰੇ ਕੋਈ ਵੀ ਇਨਕੁਆਇਰੀ ਲੈਣੀ ਹੋਵੇ ਤਾਂ ਦੱਸ ਦੇਣਾ। ਤੁਹਾਨੂੰ ਮੈਂ ਅੰਦਰਲੀਆਂ ਗਲੀਆਂ ਵੀ ਦਿਖਾਵਾਂਗਾ। ਕੁਝ ਗਲੀਆਂ ਵੇਖ ਰਿਹਾ ਹਲੇ ਰਿਪੇਅਰ ਹੋਣ ਵਾਲੀ ਹੈਗੀ ਹੈ, ਸੜਕਾਂ ਟੁੱਟ ਚੁੱਕੀਆਂ ਹੈ, ਪਰ ਕੁਝ ਗਲੀਆਂ ਕਾਫੀ ਸਾਫ਼ ਸੁਥਰੀਆਂ ਤੇ ਖੁੱਲੀਆਂ ਹੈ। ਇਹ ਜਿਹੜੀ ਕਲੋਨੀ ਹੈ ਜੀ, ਦੋ ਪਾਸਿਓਂ ਲੱਗ ਜਾਂਦੀ ਹੈ, ਫਤਿਹਗੜ੍ਹ ਚੂੜੀਆਂ ਰੋਡ ਤੋਂ ਵੀ ਤੇ ਲੋਹਾਰਕਾ ਰੋਡ ਤੋਂ ਵੀ। ਇਹ ਆਪਾਂ ਫਤਿਹਗੜ੍ਹ ਚੂੜੀਆਂ ਰੋਡ ਤੋਂ ਆਏ ਹਾਂ, ਜਿਹੜੀ ਜ਼ਿਆਦਾ ਡਿਵੈਲਪਮੈਂਟ ਇਸੇ ਸਾਈਡ ਤੇ ਹੈ। ਤੇ Iskcon Temple ਜਿਹੜਾ ਹੈਗਾ ਜੀ, ਉਧਰਲੀ ਸਾਈਡ ਤੇ ਮੈਂ ਜਾ ਰਿਹਾ, ਵਰਿੰਦਾਵਨ ਗਾਰਡਨ ਦੇ ਅੰਦਰ ਹੀ ਹੈ। ਇਹ ਹੈਗਾ ਜੀ ਲੈਫਟ ਸਾਈਡ ਤੇ Iskcon Temple, ਇਹ ਕਲੋਨੀ ਦੇ ਅੰਦਰ ਹੀ ਬਣਿਆ ਹੋਇਆ। ਇਹ ਹੈ ਜੀ Iskcon Temple Varindavan Gardens ਦੇ ਅੰਦਰ। ਹੁਣ ਤੁਹਾਨੂੰ ਮੈਂ ਬਾਕੀ ਦਾ ਏਰੀਆ ਵੀ ਦਿਖਾਣਾ। ਇਹ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਕੁਛ ਨਾ ਹਲੇ ਰਿਪੇਅਰ ਹੋਣ ਦੀ ਲੋੜ ਹੈ ਵਰਿੰਦਾਵਨ ਗਾਰਡਨ ਦੇ ਵਿੱਚ, ਪਰ ਇਹ ਬਹੁਤ ਪਿੱਛੇ ਜਿਹੇ ਕਰਕੇ ਹੈ। ਫਰੰਟ ਤੇ ਬਿਲਕੁਲ ਸਾਫ਼ ਸੁਥਰਾ ਸੀ। ਇਹ ਪਿਛਲੀਆਂ ਗਲੀਆਂ ਵਿੱਚ ਕੁਛ ਨਾ ਕੁਛ ਡਿਵੈਲਪਮੈਂਟ ਹੋਣ ਵਾਲੀ ਹੈ ਰੋਡ ਦੀ। ਜੋ ਸਹੀ ਹੈ ਉਹੀ ਚੀਜ਼ ਤੁਹਾਨੂੰ ਦਿਖਾਣੀ ਆਪਾਂ, ਕਿਉਂਕਿ ਸਾਡਾ ਇਹ ਕੰਮ ਨਹੀਂ ਹੈ ਜੀ ਕਿ ਵੀ ਐਵੇਂ ਬੰਦੇ ਨੂੰ ਝੂਠ ਬੋਲ ਕੇ ਕੁਛ ਵੇਚ ਦਿਓ ਜਾਂ ਗਲਤ ਐਡਵਾਈਸ ਦੇ ਦਿਓ। ਤੇ ਆਹ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ। ਆਹ ਤੁਸੀਂ ਦੇਖ ਸਕਦੇ ਹੋ ਜੀ, ਕੁਛ ਗਲੀਆਂ ਦੇ ਵਿੱਚ ਆ ਇੰਟਰਲੋਕ ਟਾਈਲਸ ਪਈਆਂ ਹੋਈਆਂ, ਜੋ ਕਿ ਵਧੀਆ ਰਹਿੰਦੀਆਂ ਲੁੱਕ ਦੇ ਨਾਲੋਂ, ਕਿਉਂਕਿ ਬਾਰ-ਬਾਰ ਲੁੱਕ ਪੈਣ ਨਾਲ ਕੀ ਹੁੰਦਾ, ਸੜਕ ਹੋ ਜਾਂਦੀ ਉੱਚੀ ਤੇ ਤੁਹਾਡਾ ਜਿਹੜਾ ਅੰਦਰ ਹੋ ਜਾਂਦਾ ਉਹ ਹੁੰਦਾ ਨੀਵਾਂ। ਪਰ ਆਹ ਜਿਹੜੀਆਂ ਇੰਟਰਲੋਕ ਟਾਈਲਸ ਹੈ, ਇਹਦਾ ਫਾਇਦਾ ਹੁੰਦਾ ਕਿ ਇੱਕ ਵਾਰੀ ਅਗਰ ਪੈ ਜਾਣ, ਅਗਰ ਖਰਾਬ ਵੀ ਹੋ ਜਾਣ, ਬਸ ਟਾਇਲ ਪੁੱਟ ਕੇ ਤੁਸੀਂ ਚੇਂਜ ਕਰ ਦੇਣੀ ਹੈ ਤੇ ਤੁਹਾਡੀ ਭਰਤੀ ਜਿਹੜੀ ਅੰਦਰਲੀ ਉਹ ਬਿਲਕੁਲ ਸਹੀ ਰਹਿੰਦੀ ਹੈ। ਆ ਫਿਰ ਬਾਹਰ ਨੂੰ ਜਾ ਰਿਹਾ ਰਸਤਾ ਸਿੱਧਾ ਹੈ। ਤੇ ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਇਹ ਲੋਹਾਰਕਾ ਰੋਡ ਵਾਲੇ ਪਾਸਿਓਂ ਵੀ ਪੈ ਜਾਂਦਾ ਹੈ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਹੁਣੇ। ਹੁਣ ਤੁਹਾਨੂੰ ਮੈਂ ਲੋਹਾਰਕਾ ਰੋਡ ਨੂੰ ਜਿਹੜਾ ਰਸਤਾ ਜਾਂਦਾ ਜੀ ਵਰਿੰਦਾਵਨ ਗਾਰਡਨ ਤੋਂ, ਵਰਿੰਦਾਵਨ ਗਾਰਡਨ ਦਾ ਦੂਜਾ ਜਿਹੜਾ ਫੇਜ਼ ਆ ਉਹ ਦਿਖਾਉਣਾ। ਇਹ ਰਸਤਾ ਜਾ ਰਿਹਾ ਅੱਠ ਨੰਬਰ ਗਲੀ ਤੋਂ ਸਿੱਧਾ ਜਾ ਕੇ ਅੱਗੇ ਲੋਹਾਰਕਾ ਰੋਡ ਵਾਲੀ ਸਾਈਡ ਆ ਜਾਣੀ ਹੈ। ਆਹ ਰਾਈਟ ਸਾਈਡ ਹੁਣ ਆਪਾਂ ਮੁੜਨਾ ਜੀ। ਨਾਲ ਨਾਲ ਤੁਸੀਂ ਰੋਡ ਦੀ ਕੰਡੀਸ਼ਨ ਦੇਖਦੇ ਜਾਓ, ਕਿਉਂਕਿ ਸਾਡਾ ਕੰਮ ਹੈ ਜੀ ਜੋ ਹੈ ਉਹੀ ਦਿਖਾਉਣਾ।
ਆ ਸਿੱਧਾ ਰਸਤਾ ਜਾ ਰਿਹਾ ਲੋਹਾਰਕਾ ਰੋਡ ਵਾਲੀ ਸਾਈਡ ਦਾ। ਇਸ ਤੋਂ ਬਾਅਦ ਜਾ ਕੇ ਲੈਫਟ ਆਣਾ ਅੱਗੇ।
ਗੇਟ ਆਏਗਾ।
ਕਲੋਨੀ ਵਧੀਆ ਬਣੀ ਹੈ, ਗੇਟਡ ਹੈ, ਪਰ ਥੋੜ੍ਹਾ ਬਹੁਤਾ ਜਿਹੜਾ ਰੋਡ ਹੈ ਉਹਦਾ ਕੰਮ ਹੋਣ ਵਾਲਾ ਅੰਦਰਲਾ, ਪਰ ਫਿਰ ਵੀ ਗੁਜ਼ਾਰੇ ਲਾਇਕ ਹੈਗਾ। ਬਹੁਤ ਘੱਟ ਕਲੋਨੀਆਂ ਮਿਲਦੀਆਂ ਇਹੋ ਜਿਹੀਆਂ ਜਿੱਥੇ ਸਿੱਧੀ ਡਾਇਰੈਕਟ ਆਟੋ ਵਗੈਰਾ ਆਉਂਦਾ ਹੋਵੇ। ਅਗਰ ਤੁਹਾਡਾ ਕੋਈ ਕੱਲ੍ਹ ਨੂੰ ਰਿਸ਼ਤੇਦਾਰ ਆਉਣਾ ਜਾਂ ਤੁਸੀਂ ਆਉਣਾ ਕਿਤੇ ਰਾਤ ਬਰਾਤੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਸਿੱਧਾ ਤੁਹਾਨੂੰ ਮਿਲ ਜਾਂਦਾ ਹੈ ਕਨਵੈਂਸ। ਇੱਥੋਂ ਆਪਾਂ ਜਾਣਾ ਜੀ ਲੈਫਟ ਸਾਈਡ 'ਤੇ। ਆਹ ਗੇਟ ਲੱਗਾ ਪੀਲੇ ਰੰਗ ਦਾ ਲੋਹਾਰਕਾ ਰੋਡ ਵਾਲੀ ਸਾਈਡ ਜਾਣ ਨੂੰ।
Orchard.
ਤੁਹਾਨੂੰ ਆਪਾਂ ਜਿਹੜੀਆਂ ਲੋਹਾਰਕਾ ਰੋਡ 'ਤੇ ਪੈਂਦੀਆਂ ਕਲੋਨੀਆਂ ਉਹ ਵੀ ਦਿਖਾਵਾਂਗੇ। ਸਾਰੀਆਂ ਕਲੋਨੀਆਂ ਜਿਹੜੀਆਂ ਤੁਹਾਨੂੰ ਪਿੰਡ ਆਪਾਂ ਦਿਖਾ ਰਹੀਆਂ ਅੰਮ੍ਰਿਤਸਰ ਦੀਆਂ, ਜਿੱਥੇ ਤੁਸੀਂ ਰਹਿ ਸਕਦੇ ਹੋ ਵਧੀਆ ਸੁਵਿਧਾਵਾਂ ਦੇ ਨਾਲ ਹੈਗੀਆਂ ਜਿਹੜੀਆਂ। ਬੱਤੀ ਵੀ ਪ੍ਰੋਪਰ ਹੈਗੀ ਹੈ, ਪਾਣੀ ਦੀ ਕੋਈ ਦਿੱਕਤ ਨਹੀਂ ਹੈ। ਉਹ ਸਿਰਫ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜੋ ਹੈਗਾ ਐਜ਼ it is ਦਿਖਾਇਆ ਜਾਏਗਾ, ਕੁਛ ਵਧਾ ਚੜਾ ਕੇ ਨਹੀਂ ਦਿਖਾਇਆ ਜਾਏਗਾ।
Orchard.
ਕੀ ਕਹਿ ਰਿਹਾ? ਬਸ ਜੀ ਆਉਣ ਵਾਲਾ ਹੈ ਜੀ ਲੋਹਾਰਕਾ ਰੋਡ ਵਾਲਾ ਸਾਈਡ ਵਰਿੰਦਾਵਨ ਗਾਰਡਨ ਦਾ। ਇਹ ਹਲੇ ਲੈਸਰ ਡਿਵੈਲਪਡ ਏਰੀਆ ਹੈ ਕੰਪੇਅਰ ਟੂ ਜਿਹੜਾ ਆਪਾਂ ਤੁਹਾਨੂੰ ਪਹਿਲੇ ਦਿਖਾਇਆ ਇੱਧਰ Fatehgarh Churiyan ਰੋਡ ਵਾਲੀ ਸਾਈਡ ਤੋਂ ਦੀ। ਤੇ ਆਪਣੇ ਹਿਸਾਬ ਨਾਲ ਤੁਸੀਂ ਡਿਸਾਈਡ ਕਰ ਲਿਓ, ਉਸੇ ਹਿਸਾਬ ਨਾਲ ਇਹ ਵੀ ਜਾਣ ਲਿਓ ਕਿ ਇੱਧਰ ਰੇਟ ਥੋੜ੍ਹਾ ਘੱਟ ਹੈ ਮੇਨ ਵਾਲੀ ਸਾਈਡ ਤੋਂ। ਪਰ ਇਹ ਹੈ ਕਿ ਲੋਹਾਰਕਾ ਰੋਡ ਵਾਲੀ ਸਾਈਡ 'ਤੇ ਤੁਹਾਨੂੰ ਆਟੋ ਨਹੀਂ ਮਿਲਦਾ ਅਗਰ ਕਿਸੇ ਨੇ ਆਉਣਾ ਬੱਸ ਸਟੈਂਡ ਜਾਂ ਰੇਲਵੇ ਸਟੇਸ਼ਨ ਤੋਂ। ਇੱਧਰਲੀ ਸਾਈਡ ਲਈ ਮਿਲ ਜਾਂਦਾ Fatehgarh Churiyan ਰੋਡ ਵਾਲੀ ਸਾਈਡ 'ਤੇ। ਤੇ ਸਾਹਮਣੇ ਗੇਟ ਤੁਸੀਂ ਦੇਖ ਸਕਦੇ ਹੋ, ਉਹ ਹੈਗਾ ਜੀ ਲੋਹਾਰਕਾ ਰੋਡ ਵਾਲਾ। ਇਹ ਹੈਗਾ ਲੋਹਾਰਕਾ ਰੋਡ ਵਾਲਾ ਗੇਟ। ਇੱਧਰੋਂ ਦੀ ਅਗਰ ਤੁਸੀਂ ਬਾਹਰ ਨੂੰ ਜਾਓਗੇ ਤਾਂ ਲੋਹਾਰਕਾ ਰੋਡ ਪਹੁੰਚ ਜਾਓਗੇ। ਤੇ ਤੁਹਾਨੂੰ ਮੈਂ ਥੋੜ੍ਹਾ ਬਾਹਰੋਂ ਦੀ ਦਿਖਾ ਦਿੰਦਾ। ਵਰਿੰਦਾਵਨ ਗਾਰਡਨ ਦਾ ਲੋਹਾਰਕਾ ਰੋਡ ਸਾਈਡ ਵਾਲਾ ਗੇਟ ਹੈ ਜੀ ਇਹ। ਇਹ ਜਾ ਰਿਹਾ ਬਾਹਰ ਲੋਹਾਰਕਾ ਰੋਡ। ਤੇ ਆਪਾਂ ਹੁਣ ਮੁੜ ਲੈਂਦੇ ਹਾਂ ਵਾਪਸ। ਆਹ ਦੇਖ ਲਓ ਜੀ ਲੋਹਾਰਕਾ ਰੋਡ ਵਾਲੀ ਸਾਈਡ, ਇੱਧਰੋਂ ਦੀ ਐਂਟਰੀ ਇੱਦਾਂ ਹੈਗੀ ਹੈ ਵਰਿੰਦਾਵਨ ਗਾਰਡਨ ਲਈ। ਇਸ ਤੋਂ ਬਾਅਦ ਹੁਣ ਆਪਾਂ ਬਾਹਰ ਨਿਕਲਣਾ ਸਿੱਧਾ ਜੀ। ਕੋਈ ਇਨਕੁਆਇਰੀ ਹੋਵੇ ਤੇ ਤੁਸੀਂ ਕੰਟੈਕਟ ਕਰ ਲਿਓ।
ਲਓ ਜੀ, ਬਾਹਰ ਜਾ ਰਹੇ ਹਾਂ ਜੀ ਆਪਾਂ ਹੁਣ ਫਤਿਹਗੜ੍ਹ ਚੂੜੀਆਂ ਵਾਲੀ ਸਾਈਡ, ਰੋਡ ਸਾਈਡ। ਇਹ ਤੁਸੀਂ ਦੇਖ ਸਕਦੇ ਹੋ, ਕਾਫੀ ਖੁੱਲ੍ਹਾ ਹੈ ਬਾਹਰ ਮੇਨ ਰੋਡ ਜਿਹੜਾ ਹੈਗਾ। ਲੈਫਟ ਸਾਈਡ ਤੇ ਗਲੀਆਂ ਵੀ ਦੇਖ ਸਕਦੇ ਹੋ ਨਾਲ ਨਾਲ, ਇਹ ਵੀ ਖੁੱਲੀਆਂ ਗਲੀਆਂ। ਵਾਟਰ ਟੈਂਕ ਹੈਗਾ ਬਣਿਆ ਹੋਇਆ ਪ੍ਰੋਪਰ ਇੱਥੇ, ਪਾਣੀ ਦੀ ਕੋਈ ਸਮੱਸਿਆ ਨਹੀਂ, ਬਿਜਲੀ ਦੀ ਵੀ ਕੋਈ ਸਮੱਸਿਆ ਨਹੀਂ ਹੈ। ਮੀਟਰ ਤੁਹਾਡੇ ਆਪਣੇ ਨਾਮ ਤੇ ਲੱਗਣੇ ਆ, ਹੁੱਡਾ ਅਪਰੂਵਡ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਲੋ ਜੀ, ਮੇਨ ਗੇਟ ਆ ਗਿਆ ਤੇ ਰਾਈਟ ਸਾਈਡ ਤੇ ਤੁਸੀਂ ਦੇਖ ਸਕਦੇ ਹੋ, ਇੱਥੇ ਮਾਰਕੀਟ ਵਗੈਰਾ ਬਣੀ ਹੋਈ ਹੈ ਅੰਦਰ ਵੀ, ਤੇ ਕੋਈ ਦਿੱਕਤ ਨਹੀਂ ਹੈਗੀ। ਇੱਥੇ ਵੀ ਤੁਸੀਂ ਸਮਾਨ ਵਗੈਰਾ ਮਿਲ ਜਾਂਦਾ, ਹਸਪੀਟਲ ਵੀ ਹੈਗਾ ਅੰਦਰ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਫਤਿਹਗੜ੍ਹ ਚੂੜੀਆਂ ਰੋਡ ਵਾਲੀ ਸਾਈਡ ਵਾਪਸ। ਆਹ ਤੁਸੀਂ ਗੇਟ ਦੇਖ ਸਕਦੇ ਹੋ ਵਰਿੰਦਾਵਨ ਗਾਰਡਨ ਦਾ। ਵੀਡੀਓ ਦੇਖਣ ਲਈ ਧੰਨਵਾਦ। ਕੋਈ ਵੀ ਇਨਕੁਆਇਰੀ ਹੋਵੇ ਤੇ ਕੰਟੈਕਟ ਕਰ ਲੈਣਾ।